ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਦਿਨ ਆ ਦੂਜਾ ਸੋਆਬੀਨ ਵਢਾਈ ਦਾ, ਹਨਾ। ਤੁਸੀਂ ਪਹਿਲੀ ਵੀਡੀਓ ਦੇਖੀ ਹੋ ਆਪਣੀ ਵੀ ਜਿਹੜੀ ਸੋਆਬੀਨ ਦੀ ਵਾਢੀ ਆ, ਆਪਾਂ ਮਸ਼ੀਨ ਹਨਾ ਮੂਰਤ ਕਰਤਾ ਤਾ। ਬਾਕੀ ਅੱਜ ਵੀ ਥੋੜਾ ਲੇਟ ਹੀ ਆਏ ਆ, ਤੇ ਰਾਤ ਨਾ ਥੋੜਾ ਹਨੇਰੇ ਹੋਏ, 1 ਵਿੱਘਾ, 1.5 ਕੁ ਵਿੱਘਾ ਵੱਢਣ ਚੱਲ ਗਏ ਬਾਈ। ਉੱਥੇ ਕਚਰਾ ਬਹੁਤ ਆ, ਉਹਦੇ ਕਰਕੇ ਸੀਪਾਂ ਸੂਪਾਂ ਭਰ ਗਈਆਂ ਹਨਾ। ਫਿਰ 10 ਇੰਚੀ ਪੁਲੀ ਤੀ ਆਪਣੀ ਪਾਈ ਹੋਈ ਉੱਪਰ, ਕੱਲ੍ਹ ਦਾ ਹੀ ਉੱਪਰ ਚਲਾਤੀ ਆ ਕੇ। ਫਿਰ ਕੁਛ ਕੱਲ੍ਹ ਦੇ ਨੀਂਦੇ ਨੂੰਦੇ ਜੇ ਤੇ ਹਨਾ, ਫਿਰ ਅੱਜ ਥੋੜਾ ਜਿਹਾ ਰਿਲੈਕਸ ਜਿਹੇ ਹੋ ਕੇ ਆਏ ਆ। ਹੁਣ ਥੋੜਾ ਉੱਠੇ ਲੇਟ ਆ ਅੱਜ, ਐਵੇਂ ਤੁਹਾਨੂੰ ਝੂਠ ਬੋਲਦੇ, 7 ਕੁ 8 ਵਜੇ ਉੱਠੇ ਆ। ਉਹਦੇ ਬਾਅਦ ਸੀਪਾਂ ਸੂਪਾਂ ਸਾਫ਼ ਕਰੀਆਂ, ਫਿਰ ਪੁਲੀ ਚੇਂਜ ਕਰੀ। ਪੁਲੀ ਚੇਂਜ ਕਰਨ ਤੋਂ ਬਾਅਦ ਮਸ਼ੀਨ ਧਰਾਈ, 3-4 ਕਿਲੋਮੀਟਰ ਦਾ ਗੇੜਾ ਜਿਹੜਾ ਆਈ ਮਸ਼ੀਨ ਦਾ ਅੱਡੇ ਪਰ ਚੱਲ ਕੇ। ਅੱਡਾ ਕਾਹਦਾ ਬਾਈ, ਜੰਗਲ 'ਚ ਮੰਗਲੇ ਆ, ਉਹਦੇ ਖੇਤ 'ਚ ਸਮਾਨ ਪਿਆ ਹਜੇ। ਬਾਕੀ ਮੌਸਮ ਅੱਜ ਲੱਗਦਾ ਮੈਨੂੰ ਵੀ ਅੱਜ ਫੇਰ ਜਿਹੜਾ ਗੜਬੜ ਆ ਹਨਾ ਕਰੂਗਾ ਸਿਸਟਮ ਜਿਹਾ ਤਾਂ ਹੀ। ਬਾਕੀ ਆਪਣਾ ਢੇਰੀਆਂ ਵਾਲਾ ਸਿਸਟਮ ਆ ਜਿਹੜਾ ਹਨਾ, ਰਾਤ ਬਾਈ ਮਿਹਨਤ ਕਰੀ ਥੋੜੀ ਜਿਹੀ ਤੇ ਹੋਰ ਲਾ ਲਾ ਕੇ ਦਿਮਾਗ ਯਾਨੀ ਕਰ ਲਿਆ ਸੈੱਟ। ਹੁਣ ਗਿਰਨ ਤਾਂ ਲੱਗ ਗਿਆ। ਹੁਣ ਥੋੜੇ ਜਿਹੇ ਬੈਰਿੰਗਾਂ ਜਿਹੜੇ ਆ ਨਾ, ਬੈਰਿੰਗਾਂ ਦੇ ਵਿੱਚ ਹੁਣ ਉਹੀ ਦੇਖਦਾ ਮੈਂ ਪਿੱਛੇ ਆਪਣੇ ਉਧਰ ਬੰਦੇ ਆ ਗਏ ਤੇ ਉਹਨਾਂ ਨੂੰ ਲੈਣ ਜਾਣਾ ਤਾਂ। ਆਪਣੇ ਉਹ ਗੂਨੇ ਤੇ ਬੈਠੇ ਹੋਏ ਆ। ਟ੍ਰੇਨ ਆਈ ਆ, ਟ੍ਰੇਨ ਥੋੜੀ ਜਿਹੀ ਲੇਟ ਹੋ ਗਈ 2 ਘੰਟੇ। ਵੈਸੇ 7 ਵਜੇ ਦਾ ਟਾਈਮ ਤਾਂ ਟ੍ਰੇਨ ਦਾ, ਤਾਂ ਟ੍ਰੇਨ 7 ਵਜੇ ਆਈ ਨਹੀਂ, ਟ੍ਰੇਨ ਆਈ ਆ 9, 9:15 ਵਜੇ ਉਰੇ। ਉਹਦੇ ਕਰਕੇ ਥੋੜੇ ਜਿਹੇ ਲੇਟ ਹੋ ਗਏ ਉਹ। ਉਹਨਾਂ ਦਾ ਮੈਂ ਦੇਖਣ ਨੂੰ, ਉਹਨਾਂ ਨੂੰ ਲੈਣ ਜਾਣਾ ਤਾਂ ਮੈਂ ਕਿਹਾ ਨਹੀਂ ਯਾਰ, ਪਹਿਲਾਂ ਮਸ਼ੀਨ ਚਲਾ ਕੇ ਨਾ ਇੱਕ ਵਾਰ ਹਨਾ ਵੀ ਐਨ ਪੂਰੀ ਤਸੱਲੀ ਕਰਕੇ ਜਾਵਾਂ, ਇਹ ਪਿੱਛੇ ਵੀ ਚੱਲਦਾ ਕਿ ਨਹੀਂ ਚੱਲਦਾ। ਰਾਤ ਬਾਈ ਹੋ ਜਾਣਾ ਤਾਂ ਉਹੀ ਕੰਮ। ਹਾਂ ਤਾਊ, ਠੀਕ ਹੈ, ठीक है, बढ़िया। हाँ।
बढ़िया है।
हाँ, नुकसान तो नहीं कर रही?
हाँ, नहीं कर रही।
बढ़िया, मस्त।
मस्त।
ताऊ, पगड़ी ऐसे ही बांधते हो?
ऐसे ही।
ऐसे ही, राजस्थानी?
हाँ।
<laughs> राजस्थानी हो आप तो, MP में रह रहे हो।
हाँ, MP में रह रहे हैं, पहले था राजस्थान में।
अच्छा, पर राजस्थान से आए हुए हो। ਦੇਖ ਲਓ ਬਾਈ, ਹੈ ਨਾ, ਵੀ ਇਹਨਾਂ ਨੇ ਆ ਕੇ ਰਾਜਸਥਾਨੀਆਂ ਨੇ ਆਪਣੀ ਪਹਿਚਾਣ ਨਹੀਂ ਭੁੱਲੀ ਹੈਗੀ, ਹੈ ਨਾ। ਪਗੜੀ ਹੈ ਜਿਹੜੀ ਰਾਜਸਥਾਨ ਵਾਲੀ, ਉਹ ਬੰਨ੍ਹਦੇ ਆ। ਆਪਣੇ ਬਈ ਬਾਹਰ ਜਾ ਕੇ, ਹੈ ਨਾ, ਆਪਾਂ ਕੋ ਉੱਥੇ ਕੋ ਕਰਨ ਲੱਗ ਜਾਂਦੇ ਆ। ਉਹ ਦੇਖੋ ਹੁਣ ਵਧੀਆ ਚੱਲਦਾ। ਹੋਰ ਤਾਊ, बढ़िया?
हाँ, बढ़िया।
आज मौसम खराब करवाएगा।
हाँ, थोड़ा लग रहा है ऐसा।
हैं? हाँ। नहीं, अब तो भगवान ना करे, है ना, होए ना। अब तो सोयाबीन का फसल खराब होने वाला, नुकसान बहुत होगा अब, है ना?
नुकसान होगा, नुकसान।
ये मान लो बारिश होती है तो नुकसान बहुत होगा अब। ये तुम्हारा खेत है ये?
हाँ, अपने भाई का ही है।
अच्छा।
हाँ।
वो दाना क्यों निकाल रहे हैं वो कट लगा के? वो किसी और का है?
हाँ, ये वो बड़ा भाई का है।
अच्छा, ठीक है, ठीक है। खेत गिल्ला है अभी, है ना?
हाँ।
ਇਹ ਚੰਗੀ ਜ਼ਿਮੀਂਦਾਰ ਆ ਨਾ, ਸਿਆਣੇ, ਉਹ ਤਾਂ ਬਾਈ ਆਹ ਕੰਮ ਕਰ ਲੈਂਦੇ ਆ ਨਾ, ਮਸ਼ੀਨ ਵਾਲੇ ਨੂੰ ਤੰਗ ਨਹੀਂ ਇਹਨਾਂ ਨੇ ਕਰਨਾ ਹੈਗਾ। ਦੇਖੋ ਜਿਵੇਂ ਮੇੜ ਦੇ ਪੱਥਰ ਆ, ਇਹ ਹੁਣ ਆਪਣੇ ਸਿਆਣੇ ਆ, ਇਹਨਾਂ ਨੂੰ ਪਤਾ ਵੀ ਨਾ ਮਸ਼ੀਨ ਦਾ ਕੱਟਰ ਲਾਵਾਂਗੇ ਤਾਂ ਬਲੇਡ ਵੀ ਟੁੱਟੂਗਾ ਹਨਾ, ਵਿੱਚ ਵੀ ਗੱਡੀ ਦੇ ਪੱਥਰ ਜਾਊਗਾ। ਇਹਨਾਂ ਨੇ ਪਹਿਲਾਂ ਹੀ ਵੱਢ ਕੇ ਆਪਣਾ ਹਨਾ ਸਾਈਡ ਤੇ ਰੱਖਿਆ ਹੋਇਆ। ਹੁਣ ਦੇਖ ਲਓ, ਪਹਿਲਾ ਗੇੜਾ ਨਾਲ ਦੀ ਨਾਲ ਆਪਣਾ ਸਿੱਟਦਾ ਜਾਂਦਾ। ਆਹ ਕੰਮ ਜ਼ਰੂਰ ਕਰਨਾ ਚਾਹੀਦਾ ਇੱਧਰਲੇ ਬੰਦੇ, ਨਹੀਂ ਤਾਂ ਕਈ ਕੀ ਕਰਦੇ ਆ ਬਾਈ, ਮਸ਼ੀਨ ਵਾਲੇ ਨੂੰ ਕਹੀ ਜਾਣਗੇ ਵੀ ਮਾੜਾ ਜਿਹਾ ਇੱਧਰ ਕਰ ਲਾ, ਮਾੜਾ ਜਿਹਾ ਇੱਧਰ ਕਰ ਲਾ। ਹੁਣ ਇਹ ਬੰਦਾ ਸਮਝਦਾਰ ਆ, ਪੱਥਰ ਵੀ ਬਹੁਤ ਆ ਨਾ, ਕੁਝ ਪੱਥਰਾਂ ਕਰਕੇ ਇਹਨੇ ਆਪਣੇ ਵੱਢ ਕੇ ਪਹਿਲਾਂ ਹੀ ਰੱਖ ਲਿਆ ਸਮਾਨ।
ਬਾਕੀ ਅੱਜ ਪੁਲੀ ਪਾ ਲਿਆ 14 ਇੰਚੀ, 13 ਪਾਉਣੀ ਆ ਬਾਈ ਇਹਦੇ ਵਿੱਚ ਹੁਣ। ਅੱਜ 13 ਦੀ ਪੁਲੀ ਲੈ ਕੇ ਆਉਂਗਾ। ਆਪਾਂ ਨੂੰ ਨਾਲੇ ਇਹੀ ਪੁਲੀ ਮਿਲੀ ਸੀ ਕਿ ਥੋੜਾ ਤੋਰਾ ਹਨਾ ਘੱਟ ਆ, ਜਿਵੇਂ ਹੁਣ ਮਸ਼ੀਨ ਪਹਿਲੇ ਹੀ ਚੱਲਦੀ ਆ, ਥੋੜਾ ਜਿਹਾ ਤੋਰਾ ਹੋਰ ਚਾਹੀਦਾ ਕਿ ਸੋਆਬੀਨ ਦੀ ਉਹ ਕਿਹੜਾ ਫੂਸ ਫਾਸ ਹੁੰਦਾ, ਖਾਲੀ ਤਾਂ ਮਸ਼ੀਨ ਚੱਲਦੀ ਅੰਦਰ ਦੇ। ਬਾਕੀ ਬਾਈ ਦੀ ਸੋਆਬੀਨ ਹੈ ਵੀ ਵਧੀਆ, ਕਚਰਾ ਨਹੀਂ ਹੈਗਾ ਜਮਾਂ ਹੀ। ਬਸ ਇਹਦਾ ਖਿਆਲ ਰੱਖਣਾ ਪੈਂਦਾ ਸਾਨੂੰ ਤਾਂ ਮਗਰ ਹੁਣ। ਇਹਦਾ ਇੱਕ ਬੰਦਾ ਇਹਦੇ ਬਾਰੇ ਛੱਡਣਾ ਪੈਣਾ ਬਾਈ, ਹਨਾ। ਤੁਹਾਨੂੰ ਪਤਾ ਵੀ ਜੇ ਬਾਈ ਚਾਂਸ ਕਿਤੇ ਨਾ ਖੁੱਲਿਆ ਬਾਈ, ਤਾਂ ਗਰੀਬ ਮਾਰ ਹੋ ਜੂਗੀ। ਰੁਪਈਆ 50,000 ਮੰਨ ਕੇ ਚੱਲੋ ਵੀ ਜਿਹੜੀ ਮਸ਼ੀਨ ਖੜੂਗੀ ਉਹ ਤਾਂ ਅਲੱਗ, 50,000 ਰੁਪਈਏ ਦੇ ਹਿਸਾਬ ਕਰ ਪੈਣਗੇ ਬਾਈ ਇੱਥੇ। ਬਾਕੀ ਵੀਰਾਂ ਨੇ ਵਧੀਆ ਆਪਣੇ ਨੇ ਹਨਾ, ਫੇਸਬੁੱਕ ਤੇ ਰੀਲ ਪਾਈ ਸੀ, ਵਧੀਆ ਸੁਝਾਅ ਦਿੱਤਾ ਵੀ ਬਾਈ ਇਹਨੂੰ ਥੋੜਾ ਜਿਹਾ ਨੀਵਾਂ ਕਰਕੇ ਰੱਖ ਨਾ। ਪਹਿਲਾਂ ਆਪਣਾ ਬਰਾਬਰ ਦਾ ਪੂੰਛ ਦੇ ਨਾਲ ਦੋ ਉੱਧਰ ਦੇ ਵੀ ਹੁੰਦੇ ਆ, ਹੁਣ ਥੋੜਾ ਜਿਹਾ ਨੀਵਾਂ ਆਇਆ, ਉੱਧਰ ਨੂੰ ਢਾਲ ਕੇ ਰੱਖਦੇ ਇਹਨੂੰ, ਟੇਢਾ ਕਰਕੇ ਰੱਖਦੇ ਜਿੱਧਰ ਨੂੰ ਮਤਲਬ ਫੂਸ ਗਿਰਦਾ। ਅਸੀਂ ਤਾਂ ਵੈਸੇ ਨਟ ਜਿਹਾ ਹੀ ਲਾਇਆ। ਹੁਣ ਇਹਦੀ ਇੱਕ ਪੱਤੀ ਜੀ ਬਣਨੀ ਆ, ਉਹ ਪੱਤੀ ਜੀ ਬਣਵਾ ਕੇ ਨਾ ਚੌਰਸੇ ਜਿਹੀ ਦੀ, ਉਹਦੀ ਘੋੜੀ ਜੀ ਬਣਾ ਲਿਆਉਣੀ, ਬਸ ਉਹ ਪੂੰਛ 'ਚ ਘੋੜੀ ਜੀ ਕਰ ਦੇਣੀ, ਫਿਰ ਉਹ ਥੱਲੇ ਦੱਬ ਕੇ ਰੱਖੂਗੀ ਇਹਨੂੰ। ਬਾਕੀ ਤੁਹਾਡਾ ਧੰਨਵਾਦ ਆ ਬਾਈ ਸਾਰੇ ਸੱਜਣ ਮਿੱਤਰਾਂ ਦਾ, ਜਿਨ੍ਹਾਂ ਨੇ ਨਾ ਇੰਨੀਆਂ ਅਰਦਾਸਾਂ ਮੇਰੇ ਵਾਸਤੇ। ਮੈਂ ਕਹਿੰਦਾ ਬਾਈ ਕਿ ਇੱਕ ਵੀ ਦੋ ਤਿੰਨ ਵੀਰ ਆਪਣੇ ਇਹੋ ਜਿਹੇ ਆ ਵਿੱਚ ਜਿਹੜੇ ਬਾਈ ਗੁਰਦੁਆਰਾ ਸਾਹਿਬ ਜਾ ਕੇ ਆਏ ਸਪੈਸ਼ਲ ਬਾਈ, ਫੋਨ ਲਾਇਆ ਮੈਨੂੰ, ਕਹਿੰਦੇ ਬਾਈ ਤੇਰੇ ਕਰਕੇ ਗੁਰਦੁਆਰਾ ਸਾਹਿਬ ਆਏ ਆ ਵੀ ਹਨਾ ਬਾਈ ਦੀ ਮਸ਼ੀਨ ਆ ਜਿਹੜੀ ਵਧੀਆ ਸੀਜ਼ਨ ਲੱਗੇ ਹਨਾ, ਕੋਈ ਦਿੱਕਤ ਨਾ ਆਵੇ ਸਾਡੇ ਬਾਈ ਨੂੰ। ਬਹੁਤ ਬਾਈ ਇੰਨਾ ਪਿਆਰ ਆ ਨਾ, ਕਿੱਥੇ ਲੇਖਾ ਦਊਂਗਾ ਬਾਈ ਮੈਂ ਤੁਹਾਡਾ। ਬਾਕੀ ਐ ਵੀ ਚਲੋ ਰਲ ਮਿਲ ਕੇ ਨਾ ਜਿਹੜੇ ਮੇਰੇ ਵੀਰ ਇੰਨਾ ਚਾਹੁੰਦੇ ਆ, ਉਹਨਾਂ ਕਰਕੇ ਬਾਈ ਮੈਂ ਇੱਥੇ ਤੱਕ ਪਹੁੰਚਿਆ ਜਿਹੜਾ, ਇਹ ਤੁਹਾਡੇ ਸੱਜਣ ਮਿੱਤਰਾਂ ਕਰਕੇ ਹੀ ਆ ਨਾ। ਹੌਸਲਾ ਵਧਾਈ ਵਾਲੇ ਮੇਰੇ ਵੀਰ ਵਿੱਚ ਬਹੁਤ ਆ। ਇੱਕ ਵੀਰ ਆਪਣਾ ਅਮਰੀਕਾ ਤੋਂ ਆ, ਰਾਤ ਉਹਦਾ ਮੈਸੇਜ ਆਇਆ, ਕਹਿੰਦਾ ਬਾਈ ਕਿੱਦਾਂ ਹਾਲ ਚਾਲ, ਪਹੁੰਚ ਗਏ ਟਿਕਾਣੇ ਤੇ? ਮੈਂ ਕਿਹਾ ਪਹੁੰਚ ਗਏ। ਕਹਿੰਦਾ ਬਾਈ ਸਾਡੀ ਸਾਰੀ ਫੈਮਿਲੀ ਤੁਹਾਡੀ ਵੀਡੀਓ ਦੇਖਦੀ ਆ। ਪਹਿਲਾਂ ਤਾਂ ਬਾਈ ਮੈਂ ਉਹਦਾ ਸ਼ੁਕਰਾਨਾ ਕਰਿਆ ਵੀਰ ਦਾ, ਮੈਂ ਕਿਹਾ ਧੰਨਵਾਦ ਵੀਰੇ, ਹਨਾ, ਲਵ you. ਜਿਹੜਾ ਤੁਸੀਂ ਅਮਰੀਕਾ ਦੇ ਵਿੱਚ ਵੀ ਬਾਈ ਦੇਖੋ ਉੱਥੇ ਹਨਾ ਆਪਾਂ ਸੁਣਦੇ ਆ ਵੀ ਇੱਕ ਦੂਜੇ ਨੂੰ ਮਿਲਣ ਦਾ ਟਾਈਮ ਨਹੀਂ, ਉਹ ਫੇਰ ਵੀ ਦੇਖੋ ਆਪਣੀ 10-20 ਮਿੰਟ ਦੀ ਵੀਡੀਓ ਹਨਾ ਕੱਢ ਕੇ ਟੀਵੀ ਤੇ ਲਾ ਕੇ LED ਤੇ ਤਾਂ ਦੇਖਦੇ ਆ। ਉਹਨਾਂ ਦਾ ਬਾਈ ਮੈਂ ਬਹੁਤ ਧੰਨਵਾਦ ਕਰਦਾ, ਸਾਡੇ ਖੰਨੇ ਕੋਲ ਦੇ ਹੀ ਆ ਵੀਰ ਹੁਣੀ। ਹੋਰ ਵੀ ਆਪਣੇ ਸੱਜਣ ਮਿੱਤਰ ਜਿਹੜੇ ਬਾਹਰ ਬੈਠੇ ਆ, ਟਰੱਕਾਂ 'ਚ, ਟਰੱਕਾਂ ਦੇ ਵਿੱਚ, LEDਆਂ ਦੇ ਵਿੱਚ ਹਨਾ, ਮੈਨੂੰ ਫੋਟੋਆਂ ਪਾਉਂਦੇ ਆ ਬਾਈ ਖਿੱਚ ਕੇ ਵੀ ਆ ਵੀਰੇ ਦੇਖ ਤੇਰੀ ਵੀਡੀਓ ਚੱਲਦੀ ਆ। ਉਹਨਾਂ ਦਾ ਬਾਈ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਕੀ ਸਾਰੇ ਸੱਜਣ ਮਿੱਤਰਾਂ ਦਾ, ਇੱਧਰਲਿਆਂ ਦਾ ਬਹੁਤ ਸ਼ੁਕਰੀਆ, ਜਿਹੜੇ ਲੋਕਲ ਦੇ ਵੀ ਹੈ ਨਾ ਸਾਥ ਦਿੰਦੇ ਆ, ਗੱਗੂ ਵਰਗੇ ਹੋ ਗਏ, ਤਰਸੇਮ ਬਾਈ ਵਰਗੇ ਹੋ ਗਏ, ਆਪਣੇ ਸੀਮੇ ਬਾਈ ਵਰਗੇ, ਗੱਗੂ ਦੇ ਡੈਡੀ ਵਰਗੇ। ਬਹੁਤ ਬਾਈ ਨਹੀਂ ਕਈ ਤਾਂ ਨਾ ਮਸ਼ੀਨਾਂ ਵਾਲੇ ਬਾਈ ਸਵਾਦ ਲੈਂਦੇ ਹੁੰਦੇ ਆ, ਆ ਜੀਂ ਬਾਈ ਕੋਈ ਗੱਲ ਨਹੀਂ ਦੇਖ ਲਾਂਗੇ, ਆਪਣੀ ਮਸ਼ੀਨ ਚਲਵਾ ਲੈਣੀ, ਸਾਡੀ ਖੜਾ ਦੇਣੀ ਹੈ ਨਾ। ਬਾਈ ਆਉਂਦਿਆਂ ਨੇ ਮਸ਼ੀਨਾਂ 'ਚ, ਮੈਂ ਕਹਿ ਤਾ, ਮੈਂ ਕਿਹਾ ਨਹੀਂ ਯਾਰ ਤੇਰੀਆਂ ਮਸ਼ੀਨਾਂ ਦੇ ਵਿੱਚ ਮਸ਼ੀਨ ਨਹੀਂ ਕੋਈ ਲਾਗੇ ਤਾਉਣੇ ਕਿਤੇ, ਮੈਂ ਵੜ ਜਾਂਦਾ ਵੀ ਤੇਰੀਆਂ ਮਸ਼ੀਨਾਂ ਕੋਲ ਰਹਿਣ ਦਿੰਦਾ। ਆ ਕੇ ਨਹੀਂ ਤੇਰੀ ਮਸ਼ੀਨ ਪਹਿਲਾਂ ਅਸੀਂ ਤੇਰੀ ਚਲਵਾਉਣੀ ਆ, ਬਾਅਦ 'ਚ ਅਸੀਂ ਆਪਣੀਆਂ ਚਲਾਵਾਂਗੇ। ਪਹਿਲਾਂ ਮੇਰੇ ਵਾਲੀ ਚਲਵਾ ਕੇ ਨਾਲ ਸਾਰੀ ਦਿਹਾੜੀ ਰਹਿ ਕੇ ਬਈ ਫੇਰ ਜਾ ਕੇ ਕਿਤੇ ਮੁੰਡਾ ਗਿਆ। ਦੇਖੋ ਨਾ ਵਕੀਲ ਹਨਾ ਵੀ ਪਿਆਰ ਦੀ ਉਹ ਗੱਲ ਆ। ਤੁਹਾਡੇ ਸਾਹਮਣੇ ਖਰਚੇ ਨੂੰ ਸਪੈਸ਼ਲ ਗੱਗੂ ਦੇ ਬਾਪੂ ਦਾ ਅੱਜ ਫੋਨ ਆਇਆ ਤੜਕੇ, ਕਹਿੰਦਾ ਕਿੱਦਾਂ ਨਿੰਦਰਾ? ਮੈਂ ਕਿਹਾ ਠੀਕ ਆ। ਕਹਿੰਦਾ ਡੀਜ਼ਲ ਭਰਾ ਲਾ ਬਾਈ ਟੈਂਕੀ। ਮੈਂ ਕਿਹਾ ਨਹੀਂ ਅੰਕਲ, ਅੱਜ ਦੀ ਦਿਹਾੜੀ ਜੋਗਾ ਹੈਗਾ, ਕੱਲ੍ਹ ਨੂੰ ਭਰਾ ਲੂੰਗਾ ਨਾ। ਪਿੱਛੇ ਤੇ ਬਾਈ ਪਵਾ ਕੇ ਲਿਆਏ ਤੇ ਆਪਾਂ ਕਿਹੜਾ ਫਿਰ ਵੀ ਹੈਗਾ ਤਾਂ ਇਹ 'ਚ ਅੱਧੀ ਪੌਣੀ ਟੈਂਕੀ ਹੈਗੀ ਤੀ। ਮੈਂ ਕਿਹਾ ਵੀ ਇੰਨੇ ਦੀ ਹਜੇ ਕੀ ਲੋੜ ਆ ਡੀਜ਼ਲ ਦੀ ਬਹੁਤੇ ਦੀ, ਹੈ ਨਾ। ਟੈਂਕੀ ਥੋੜ੍ਹੀ ਜਿਹੀ, ਤੁਹਾਨੂੰ ਪਤਾ ਬਾਹਰ ਖੜ੍ਹਨਾ, ਹਿਸਾਬ ਦਾ ਹੀ ਡੀਜ਼ਲ ਚਾਹੀਦਾ ਮਸ਼ੀਨ ਦੇ ਵਿੱਚ ਤਾਂ। ਬਾਕੀ ਆਪਣੇ ਬੰਦੇ ਮੈਨੂੰ ਲੱਗਦਾ ਆ ਗਏ, ਫੋਨ ਆਈ ਜਾਂਦਾ ਉਹਨਾਂ ਦਾ। ਕਿਆ ਦੇਖ ਰਹੇ ਹੋ? ਹੈਂ? ਹਾਂ ਵੀਰੇ, ਕੋਈ ਮਸ਼ੀਨ ਪਹਿਲੇ ਗੇਜ 'ਤੇ ਚੱਲਦੀ ਆ, ਬੰਦੇ ਵੀ ਆਪਣੇ ਉੱਧਰ ਆ ਗਏ, ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਵੀ ਅਸੀਂ ਪਹੁੰਚਣ ਵਾਲੇ ਹੀ ਆ। ਬਾਕੀ ਕੰਮ ਅੱਜ ਵਧੀਆ ਬਾਬੇ ਦੀ ਮਿਹਰ ਨਾਲ, ਹਨਾ, ਠੀਕ ਠਾਕ ਹੀ ਆ, ਚੱਲੀ ਜਾਂਦਾ। ਬਾਕੀ ਖੇਤ ਥੋੜ੍ਹੇ ਜਿਹੇ ਗਿੱਲਿਆਂ ਕਰਕੇ ਅਜੇ ਥੋੜ੍ਹੀ ਮਾਰ ਆ, ਦੇਖੋ ਕਿਵੇਂ ਲੀਆਂ ਪਾਈਆਂ ਵੀ, ਹਨਾ, ਉਹਦੇ ਕਰਕੇ ਥੋੜ੍ਹਾ ਜਿਹਾ ਹਜੇ ਕੰਮ ਹੌਲੀ ਹੋ ਆ। ਜੋਗੇ ਨੂੰ ਕਿਹਾ ਵੀ ਆਰਾਮ ਗੱਲ ਹੈ ਨਾ, ਵੀ ਨੁਕਸਾਨ ਨਾ ਹੋਵੇ ਕੰਮ, ਭਾਵੇਂ ਸਾਲਾ ਘੱਟ ਹੋ ਜਾਵੇ, ਪਿਆ ਹੋ ਜਾਵੇ। ਹੁਣ ਆਪਾਂ ਜਾ ਕੇ ਉਹਨਾਂ ਨੂੰ ਬੰਦਿਆਂ ਨੂੰ ਲੈ ਆਈਏ, ਉਹ ਵੀ ਬੱਸ ਪਹੁੰਚਣੇ ਵਾਲੀ ਹੈ। ਕਹਿੰਦੇ ਵੀਰੇ 5 ਕੁ ਮਿੰਟ ਤੱਕ ਆ ਜਾਵਾਂਗੇ ਅਸੀਂ। ਮੈਂ ਕਿਹਾ ਚਲੋ ਮੈਂ ਵੀ ਆ ਗਿਆ ਬਸ, 10-15 ਮਿੰਟ ਮੈਨੂੰ ਵੀ ਬਾਈ ਲੱਗਣੇ ਆ ਉੱਥੇ ਜਾਣ ਨੂੰ, ਤੇ ਜਾ ਕੇ ਲਿਆ ਕੇ ਫਿਰ ਅੱਜ ਦੇਖਦੇ ਆ। ਮੁੰਡਾ ਇੱਕ ਰੋਟੀਆਂ ਵਾਲਾ, ਇੱਕ ਡਰਾਈਵਰ ਆ, ਕਹਿੰਦਾ ਬਈ ਮੈਂ ਮਸ਼ੀਨ ਤੇ ਵੀ ਕੰਮ ਪੂਰਾ ਕਰੂੰਗਾ। ਮੈਂ ਕਿਹਾ ਚਲੋ ਵਧੀਆ ਹਨਾ, ਮਸ਼ੀਨ ਤੇ ਵੀ ਲਾਂਗਰੀ ਕਿਹੜਾ ਰੋਟੀ ਕਿਹੜਾ ਬਾਈ ਸਾਰੀ ਦਿਹਾੜੀ ਖਾਈ ਜਾਣੀ, ਇੱਕ ਟਾਈਮ ਬਣਨੀ ਆ ਰੋਟੀ, ਉਹਦੇ ਬਾਅਦ ਤੇ ਵਿਹਲਾ ਸਾਰੀ ਦਿਹਾੜੀ। ਚਾਹ ਚੂਹ ਤੁਹਾਨੂੰ ਪਤਾ ਬਾਹਰ ਹੀ ਬੰਦਾ ਪੀ ਪੂ ਲੈਂਦਾ ਨਾ, 20-30 ਰੁਪਏ ਦੀ ਚਾਹ ਆਉਂਦੀ ਆ ਬਣਾਉਣ ਨੂੰ, ਪਹਿਲਾਂ 20 ਰੁਪਏ ਦਾ ਦੁੱਧ ਲਓ, ਫਿਰ ਜਾਓ ਅੱਡੇ ਤੇ, ਫਿਰ ਚਾਹ ਬਣਾਓ, ਉਹਦੇ ਨਾਲ ਤਾਂ ਬੰਦਾ ਬਾਹਰ ਹੀ ਪੀ ਲੈਂਦਾ ਇੱਕ ਦੋ ਕੱਪ ਜਿਹੜੇ ਪੀਣੇ ਆ। ਚਲੋ ਚੱਲਦੇ ਆ ਜੀ ਫਿਰ ਲੈਣ, ਦਿਖਾਓ ਮਿਲਾਉਂਦੇ ਆ ਤੁਹਾਨੂੰ ਨਾਲੇ ਫਿਰ। ਬਈ ਮਸ਼ੀਨ ਕੋਲ ਤੇ ਤਾਂ ਆ ਗਏ ਤੇ ਆਪਾਂ ਆਪਣੇ ਅੱਡੇ ਤੇ, ਬਾਈ ਹੋਣੀ ਵੀ ਆ ਗਏ ਤੇ। ਬਾਈ ਆਇਆ ਉਰੇ ਨੂੰ ਪਹਿਲਾਂ, ਕਿੱਦਾਂ ਹਾਲ ਚਾਲ ਆ? ਕਿਹੜਾ ਪਿੰਡ ਆ ਬਾਈ ਦਾ?
ਵੀਰੇ ਪਿੰਡ ਡੱਲਾ।
ਡੱਲਾ, ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਜਗਰਾਉਂ, ਲੁਧਿਆਣਾ ਵੀਰੇ।
ਲੁਧਿਆਣਾ, ਠੀਕ ਹੈ। ਇਹ ਬਾਈ ਆਪਣਾ ਹੈਗਾ ਲਾਂਗਰੀ। ਰੋਟੀ ਪਾਣੀ ਬਣਾ ਲੈਣਾ ਵੀਰੇ ਪੂਰਾ?
ਹਾਂ, ਹਾਂ ਵੀਰੇ।
ਦੂਜੀ ਇੱਕ ਬੰਦਾ ਬਾਈ ਡਰਾਈਵਰ ਆ, ਉਹ ਮਸ਼ੀਨ ਤੇ ਛੱਡਿਆ ਦਾ, ਉਹ ਤਾਂ ਆਉਂਦਾ ਹੀ ਮਸ਼ੀਨ ਤੇ ਬਹਿ ਗਿਆ ਪਤੰਦਰ, ਹਨਾ। ਚੱਲ ਦੇਖ ਲਾ ਮੇਰਾ ਵੀਰ ਨੂੰ, ਸਮਾਨ ਚੱਕ ਲਾ, ਕਿਤੇ ਡੇਰਾ ਵਧੀਆ ਚੰਗੀ ਜਗ੍ਹਾ ਲਾ ਲੈਣਾ। ਤਾਂ ਕ੍ਰੈਸ਼ਰ ਵਾਲੇ ਆ ਬਾਈ ਉਰੇ ਨਾਲੇ, ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਵੀ ਹਨਾ ਉਰੇ ਲਾ ਲਓ। ਪਰ ਚਲੋ ਫਿਰ ਵੀ ਇੱਕ ਵਾਰ ਦੇਖ ਲਾ ਬਾਈ, ਇੱਕ ਵਾਰ ਨਾ ਫੋਲ ਕੇ ਤੈਨੂੰ ਕਿਹੜੀ ਚੀਜ਼ ਦੀ ਕਮੀ ਆ, ਉਹ ਚੀਜ਼ ਆਪਾਂ ਲਿਆਉਂਦੇ ਆ।
ਠੀਕ ਆ ਵੀਰੇ।
ਆਹ ਤਾਂ ਬਾਲਟੀ ਹੋ ਗਈ ਬਾਈ ਪਾਣੀ ਵਾਲੀ। ਆ ਨਾਲੇ ਖੂਹ ਆ ਵੀਰੇ ਉਰੇ, ਇਹ ਮੈਂ ਤੈਨੂੰ ਤੇਰੇ ਨਾਲ ਭਰਾ ਦਿੰਦਾ।
ਬਸ ਠੀਕ ਆ ਵੀਰੇ।
ਹਾਂ, ਐ ਨਹੀਂ ਕੋਈ ਰੋਕਦਾ ਉਰੇ ਕੋਈ ਵੀ, ਪਤਾ ਬੰਦਾ ਸਹੀ ਹੋਵੇ ਨਾ, ਗਲਤ ਨਾ ਹੋਵੇ ਬਸ। ਇਹ ਹੋ ਗਿਆ ਸਿਲੰਡਰ, ਇੱਕ ਥੈਲੇ ਤੇਰਾ ਚੁੱਲ੍ਹਾ,
ਬਸ ਠੀਕ।
ਇੱਕ ਥੈਲੇ ਚੁੱਲ੍ਹਾ ਇੱਥੇ ਪਿਆ। ਹਾਂ, ਹੋਰ ਦੇਖ ਲੈ ਕੀ ਆ, ਚਾਕੂ ਚੁੱਕੂ ਹੈਗੇ ਆ, ਇਹ ਵੀ ਦੇਖ ਲੈ, ਨਹੀਂ ਤੈਨੂੰ ਲਿਆ ਦੇਵਾਂ। ਇੱਕ ਪੇਟੀ ਜਿਹੀ ਹੋਣੀ ਆ ਉਹਦੇ, ਉਹ ਮੈਂ ਕਹਿੰਦਾ ਪੇਟੀ ਤਾਂ ਮਸ਼ੀਨ ਪਰੇ ਪਈ ਆ ਗੁਰੂਆ, ਆਪਣੇ ਦਿਮਾਗ 'ਚ।
ਆਣ ਕੇ ਕੱਢ ਲੈਂਦੇ ਆ ਵੀਰੇ। ਆਣ ਕੇ ਕੱਢ ਲੈਂਦੇ ਸਮਾਨ ਆਪਾਂ, ਕਿ ਉੱਦਾਂ ਚੈੱਕ ਕਰ ਲੈਂਦੇ ਚੁੱਲ੍ਹਾ, ਗੈਸ ਚੁੱਲ੍ਹਾ, ਤੇਲ।
ਨਹੀਂ, ਮੈਂ ਕਹਿੰਦਾ ਤੇਲ ਹੈਗਾ, ਤੇਲ ਦੀ ਪੀਪੀ ਵੀ ਉਹ ਵੀ ਮਸ਼ੀਨ ਤੇ ਪਈ ਆ।
ਤੇਲ ਆਪਾਂ ਨੂੰ ਚਾਹੀਦਾ ਜੀ।
ਹੋਰ ਯਾਰ, ਉਹ ਤੇਲ ਵਾਲੀ ਪੀਪੀ ਉਹਦੇ ਤਾਂ ਸਿੱਧਾ ਹੀ ਕਰੀਂ ਬਾਈ, ਮੰਗਲਾਇਆ ਲਾ ਦੂਗਾ ਇਹ 'ਚ, ਉਹ ਮੰਗਲਾ ਉਹਦੇ ਉੱਪਰ ਰਹਿ ਗਿਆ ਯਾਰ। ਤੇਰੇ ਡੁੱਲਿਆ ਤਾਂ ਨਹੀਂ?
ਹੈਂ? ਚੱਲ ਕੋਈ ਨਹੀਂ, ਮਾੜਾ ਜਿਹਾ ਤਾਂ। ਇਹ ਤਾਂ ਦੂਆ ਹਾਈਡਰੋ ਇੱਧਰ ਰੱਖ ਦੇ ਬਾਈ, ਇਹਨੂੰ ਸਾਈਡ ਖੜਾ ਹੀ ਰੱਖੀ ਵੀ ਪਈ, ਇਹ ਢੱਕਣ ਖਰਾਬ ਜਿਹਾ ਹੀ ਆ। ਆਹ ਤੇਰਾ ਅਚਾਰ ਦਾ ਡੱਬਾ ਪਿਆ। ਇਹ 'ਚ ਸਿਲੰਡਰ, ਚੁੱਲ੍ਹਾ।
ਬਾਬੇ ਆਂਦੇ ਕਣਕ ਕੱਢ ਲੈਂਦੇ ਆ, ਹੁਣ ਕੁੱਕਰ ਕਾਕਰ ਵੀ ਪਿਆ ਹੀ ਆ ਬਸ।
ਕੁੱਕਰ ਵੀ ਹੈਗਾ, ਸਾਰਾ ਸਮਾਨ ਤਾਂ ਸਾਰਾ ਲੈ ਕੇ ਆਏ ਆ। ਪਰ ਉਹ ਗੱਤੇ ਦੀ ਪੇਟੀ ਜੀ ਆ, ਉਹ 100 ਉਹ ਆ ਮਸਾਲੇ ਮਸੂਲੇ ਤੇਰੇ, ਹਲਦੀ, ਮਿਰਚ, ਉਹ ਮਸ਼ੀਨ ਪਰ ਭੁੱਲਿਆ ਯਾਰ, ਦਿਮਾਗ 'ਚ ਨਹੀਂ ਰਹੀ। ਮਸ਼ੀਨ ਤੇ ਰਹਿ ਗਿਆ ਉਹ। ਨਹੀਂ ਢਾਬੇ ਪਰ ਤੇ ਲਿਆਈ, ਹੁਣ ਬੰਦ ਕਰ ਦੂੰਗਾ, ਛੱਡ ਪਰੇ। ਅੱਜ ਦੀ ਰੋਟੀ ਢਾਬੇ ਪਰ ਤੇ ਲਿਆਉਂਦੇ, ਹੋਰ ਕਿਆ, ਆ ਕੇ ਵੀ ਕਰ ਲਈ ਸੈਟਿੰਗ। ਠੀਕ ਨੀ? ਹਾਂ, ਮਸ਼ੀਨ ਪਰ ਤੇ ਸਮਾਨ ਚੱਕ ਲਿਆਉਂਦੇ, ਨਾਲੇ ਉਹਨਾਂ ਨੂੰ ਰੋਟੀ ਦੇ ਆਉਂਦੇ, ਲੈ ਕੇ ਮੋਰ ਢਾਬੇ ਪਰ ਤੇ ਲੈ ਜਾਂਦੇ, ਕੁਛ ਨਹੀਂ। ਹੈਂ? ਆਹ ਪਲੇਟ ਜੀ ਰੱਖਣੀ ਬਾਈ ਕੁੱਤੇ ਬਿੱਲੇ ਤੇ। ਰਾਤ ਤਾਂ ਬਾਈ ਇੱਥੇ ਹੀ ਜੰਗਲ 'ਚ ਮੰਗਲ ਲਾਈ ਤੀ। ਹੁਣ ਇਹ ਚੱਲ ਬਾਈ ਹੋਣੀ ਆ ਗਏ ਇੱਥੇ, ਨਾਲੇ ਨਾ ਆਪਣੇ ਕ੍ਰੈਸ਼ਰ ਆ ਬਜਰੀ ਵਾਲਾ ਆ, ਨਾਲੇ ਚੱਲਦਾ। ਉਹ ਬਾਈ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਇੱਕਣਾ ਇੱਕਣਾ ਨਾ ਹਾਰਵੈਸਟਰ ਵਾਲੇ ਆ ਵੀ ਸਮਾਨ ਰੱਖਣਾ ਕਿੱਥੇ? ਕਹਿੰਦਾ ਵੀ ਦੇਖ ਕੇ ਸਰਦਾਰ ਜੀ ਰੱਖ ਲਓ। ਪਹਿਲਾਂ ਤੁਹਾਡਾ ਮੰਨਿਆ ਨਹੀਂ ਉਹਦੇ, ਫਿਰ ਆਪਣੇ ਸੇਠ ਨੂੰ ਫੋਨ ਲਾਇਆ। ਉਹ ਸੇਠ ਨੇ ਵੀ ਪੁੱਛਿਆ ਨਾ ਵੀ ਕਿੱਥੇ ਦੇ ਰਹਿਣ ਵਾਲੇ ਬੰਦੇ, ਉਹ ਕਹਿੰਦੇ ਪੰਜਾਬ ਦੇ। ਕਹਿੰਦਾ ਰੱਖ ਲਓ, ਜਿੱਥੇ ਮਰਜ਼ੀ ਰੱਖ ਲਓ, ਕਹਿੰਦਾ ਬਾਈ। ਐਂ ਤਾਂ ਬਾਈ ਪੰਜਾਬੀ ਬੰਦੇ ਦੀ ਹੈ ਨਾ ਇੱਧਰ ਬਹੁਤ ਰਿਸਪੈਕਟ ਕਰਦੇ ਆ ਵੀ ਇਹ ਜਿੱਥੇ ਕਹੀ ਦੀ ਹੈ। ਬਾਈ, ਦਿੱਕਤ ਤਾਂ ਨਹੀਂ ਕੋਈ ਆਈ ਰਸਤੇ ਦੇ ਵਿੱਚ?
ਦਿੱਕਤ ਨਹੀਂ ਵੀਰੇ, ਵਧੀਆ।
ਹੈਂ?
ਵਧੀਆ, ਵਧੀਆ।
ਹੁਣ ਰੋਟੀ ਪਾਣੀ ਦਾ ਚਿੱਬ ਕੱਢਦੀ।
ਹਾਂ, ਹਾਂ।
ਹੈਂ? ਪਹਿਲਾਂ ਬਣਾਈ ਆ ਕਿਤੇ ਰੋਟੀ ਮਸ਼ੀਨ ਵਾਲਿਆਂ ਨਾਲ?
ਹਾਂ, ਹਾਂ ਵੀਰੇ, ਬਣਾ ਲਈ ਦੀ ਆ ਰੋਟੀ ਰੂਟੀ ਦਾ। ਅੱਛਾ। ਸਾਰਾ ਕੁਛ, ਸਬਜ਼ੀ ਸੁਬਜ਼ੀ ਸਾਰਾ ਕੁਛ ਬਣਾ ਲਈ ਦਾ।
ਹਲਵਾਈ ਹਲਵੂਈ ਨਾਲ ਤਾਂ ਰਿਹਾ?
ਹਲਵਾਈ ਨਾਲ ਕੀਤਾ 2 ਮਹੀਨੇ ਕੰਮ।
ਅੱਛਾ।
ਹਾਂਜੀ, ਰੋਟੀ ਪਾਣੀ, ਚੌਲ ਚੂਲ, ਜਿਹੜੀ ਅੱਜ ਮਰਜ਼ੀ, ਜੋ ਮਰਜ਼ੀ ਕਹਿ ਦੋ ਵੀਰੇ, ਉਹੀ ਤਿਆਰ ਕਰਕੇ ਰੱਖਦਾ ਕਹਿੰਦੇ।
ਅੱਛਾ। ਚਲੋ ਵਧੀਆ ਨਾ, ਬਾਹਰ ਮੈਂ ਵੀ ਕਿਸੇ ਚੀਜ਼ ਦੀ ਲੋੜ ਆ ਬਾਈ, ਕਿ ਦੱਸ ਦੇਣਾ, ਬੰਦੇ ਇਹ ਨਾ ਕਹਿੰਦੇ ਨੇ ਵੀ ਰੋਟੀ ਪਾਣੀ ਬੰਦਾ ਮਾੜਾ ਬਣਾਉਂਦਾ।
ਰੋਟੀ ਪਾਣੀ ਵੀਰੇ ਸਾਰਿਆਂ ਨੂੰ ਵਧੀਆ ਮਿਲੂਗਾ ਵਾ।
ਹਾਂ, ਪਤਾ ਹਾਂ, ਪਤਾ ਕੀ ਆ, ਬਾਹਰ ਆਏ ਹੋਏ ਆ ਵੀਰੇ ਹਨਾ, ਇੱਥੇ ਕਿਹੜਾ ਆਪਣਾ ਕੋਈ ਹੈਗਾ, ਆਪਾਂ ਚਾਰੇ ਆ, ਰਲ ਮਿਲ ਕੇ ਟਾਈਮ ਆ ਜਿਹੜਾ ਨਾ ਆਪਾਂ ਇੱਕਣੇ ਕੱਢਣਾ ਹੈ।
ਆਪਣੇ ਆ ਕੋਈ।
ਠੀਕ ਨੀ ਗੱਲ? 5-7 ਦਿਨ ਆਪਾਂ ਉਰੇ ਲਾਉਣੇ ਆ, ਉਹਦੇ ਬਾਅਦ ਆਪਾਂ ਆਪਣੇ ਏਰੀਏ 'ਚ ਚੱਲ ਜਾਣਾ ਫਿਰ।
ਵਧੀਆ ਵੀਰੇ, ਸਾਰਾ ਕੁਝ ਵਧੀਆ ਆਪਾਂ ਲਾ ਕੇ।
ਹਾਂ, ਮੈਂ ਤਾਂ ਕਹਿੰਦਾ ਇੱਥੇ ਹੀ ਸੌਂ ਜਾ ਕਰੀਏ ਆ ਕੇ ਚੁੱਪ ਕਰਕੇ।
ਹਾਂ, ਇੱਥੇ ਵੀ ਜਗ੍ਹਾ ਸਹੀ ਆ।
ਨਾਲੇ ਆ ਖੇਤ ਖਾਲੀ ਆ ਇੱਧਰ ਨੂੰ, ਭਾਵੇਂ ਮਸ਼ੀਨ ਇੱਧਰ ਨੂੰ, ਪਰ ਉਰੇ ਐਂ ਵੀ ਰਾਤ ਨਜ਼ਾਰੇ ਰਹੇ ਬਾਈ। ਪਹਿਲਾਂ ਅਸੀਂ ਡਰੀ ਗਏ ਵੀ ਉਰੇ ਹਵਾ ਨੀ ਲੱਗਣੀ, ਇੱਧਰ ਬਾਜਰਾ ਹੈ ਨਾ, ਇੱਧਰ ਆ ਦਰਖਤ ਜਿਹੇ ਆ, ਪਰ ਵਧੀਆ ਰਿਹਾ। ਜਾਂ ਤਰੇਲ ਜੀ ਪੈ ਗਈ, ਠੰਡ ਜੀ ਹੋ ਗਈ।
ਵਧੀਆ ਵੀਰੇ।
ਮੁੜ ਕੇ ਲੋੜ ਨਹੀਂ ਪਾਉਣੀ ਮਸ਼ੀਨਾਂ 'ਚ ਪਿੱਛੇ ਹੀ ਮਸ਼ੀਨ ਇੱਧਰ ਲਾਉਣੀ ਆ, ਇੱਧਰ ਪੈਣਾ, ਉਰੇ ਪੈ ਜੂਗੇ।
ਬਸ ਸਹੀ ਆ ਵੀਰੇ।
ਹਾਂ ਨਾ, ਮੰਜਾ ਹੈਗਾ, ਤੁਸੀਂ ਮਸ਼ੀਨ ਤੇ ਪੈ ਜਾਓ ਤਿੰਨੇ ਚੜ੍ਹ ਕੇ। ਬਾਕੀ ਐਂ ਵੀ ਬਰਸਾਤ ਦਾ ਟਾਈਮ ਆ, ਸੱਪ ਸਪੋਲੀਏ ਤੇ ਡਰ ਲੱਗਦਾ, ਊਂ ਤਾਂ ਕੁਛ ਨਹੀਂ ਹੈਗਾ। ਅੱਜ ਤਾਂ ਦਿਨ ਚ ਤਾਂ ਹਵਾ ਵਧੀਆ ਚੱਲੀ ਜਾਂਦੀ ਆ। ਆ ਬਾਲਟੀ ਦਾ ਢੱਕਣ ਪੱਟ ਲੈ, ਲੈ ਫਿਰ ਪਾਣੀ ਦੀ ਭਰ ਲਈ ਇਹਨੂੰ। ਆਹ ਬੋਤਲ ਨਾ ਚੱਕੀਂ ਬਾਈ, ਇਹ ਜੰਗਲ ਪਾਣੀ ਵਾਲੀ ਆ। ਇਹ ਮੁੰਡਾ ਇੱਥੇ ਹੀ ਰੱਖ ਗਿਆ ਸਵੇਰੇ, ਉਹ ਜੋਗਾ, ਉਹਨੂੰ ਦੱਸ ਕੇ ਗਿਆ ਮੈਨੂੰ। ਆਹ ਬਾਲਟੀ ਚੱਕ ਲਾ ਲਿਆ, ਜੇ ਯੂਰੀਏ ਵਾਲੀ ਬਾਲਟੀ ਆ ਲੈ, ਇਹਨੂੰ ਪੱਟ ਕੇ ਇਹਨੂੰ ਖਾਲੀ ਧੋ ਕੇ ਨਾ ਪਾਣੀ ਦੀ ਭਰ ਕੇ ਰੱਖ ਲੈਂਦੇ ਆ ਉਹ ਝੌਂਪੜੀ 'ਚ। ਉਹ ਝੌਂਪੜੀ ਦਾ ਸਾਂਭ ਲੈਂਦੇ ਆ ਯਾਰ, ਚੁੱਪ ਕਰਕੇ ਝੌਂਪੜੀ ਦੇ ਵਿੱਚ ਅੱਡਾ ਲਾ ਲੈਂਦੇ ਇੱਥੇ, ਨਾਲੇ ਵਧੀਆ ਇੱਥੇ ਨਜ਼ਾਰੇ। ਓ ਆਹ ਬਾਈ ਝੌਂਪੜੀ ਜਿਹੀ ਬਣੀ ਹੋਈ, ਰਾਤ ਅਸੀਂ ਮੰਜਾ ਇਹ ਚੋਂ ਹੀ ਕੱਢਿਆ ਸੀ, ਮੰਜਾ ਭੁੱਲੇ ਘਰੇ, ਮੰਜਾ ਲਿਆ ਨਹੀਂ ਹੋਇਆ। ਮੈਂ ਕਿਹਾ ਚਲੋ ਇਹਦੇ ਵਿੱਚ ਰਾਤ ਪਹਿਲਾਂ ਸਲਾਹ ਤੀ ਵੀ ਇੱਥੇ ਹੀ ਪੈ ਜਾਵਾਂ, ਫਿਰ ਮੈਂ ਕਿਹਾ ਨਹੀਂ ਯਾਰ, ਹਨਾ, ਅਗਲੇ ਦਾ ਸਮਾਨ ਸਮੂਨ ਪਿਆ ਬਾਈ, ਕੱਲ੍ਹ ਨੂੰ ਅਗਲਾ ਕਹਿ ਦੇਵੇ ਸਾਡਾ ਹੋਰ ਵੀ ਸਮਾਨ ਪਿਆ ਤਾਂ ਲੈ ਗਏ ਚੱਕ ਕੇ, ਉਹ ਗੱਲ ਫਿਰ ਚੰਗੀ ਜਿਹੀ ਨਹੀਂ ਲੱਗਦੀ ਹੈਗੀ। ਬਾਕੀ ਜਿੱਦਣ ਦੀ ਬਾਈ ਦੀ ਸੋਆਬੀਨ ਵੱਢਾਂਗੇ ਨਾ, ਉੱਦਣ ਇਹਨੂੰ ਲੈ ਲਾਂਗੇ। ਨਹੀਂ ਵੈਸੇ ਉਰੇ ਬਾਈ, ਇਹ ਜੇ ਉਰੇ ਪੈਣ ਨੂੰ ਵੀ ਕੋਈ ਦਿੱਕਤ ਨਹੀਂ ਹੈਗੀ। ਇੱਥੇ ਨੂੰ ਵੜ ਆਉਣਾ ਬਾਈ, ਖੂਹ ਇੱਥੇ ਨੂੰ ਵੜ ਆਉਣਾ ਵਿੱਚ ਨੂੰ। ਬਾਲਟੀ ਪੱਟ ਲੈਣੀ ਦੀ ਉੱਥੇ ਕਰ ਪੈ ਨਾ ਪਾ, ਨੁੱਕਰ ਜਿਹੀ ਦੱਬ ਕੇ ਪੱਟ ਲਾ ਬਸ। ਨਹੀਂ ਅਗਰ ਉੱਪਰ ਰੇਡੀ ਪਾ ਕੇ ਇਹਦੇ ਉੱਪਰ ਪੈਰ ਰੱਖ ਦੇ ਵਾ ਢੱਕਣ ਕੋਲ ਨੂੰ। ਇੱਥੇ ਪੈਰ ਰੱਖ ਦੇ, ਇੱਥੇ ਆ ਗੱਭੇ ਪੈਰ ਰੱਖ ਦੇ ਬਸ, ਨਾ ਕੁੱਬ ਜਿਹਾ ਪੈ ਕੇ ਨਾ ਉਹ ਮਾਰਨਾ ਪੱਟ ਕੇ ਢੱਕਣਾ ਆ। ਇਹ ਰੱਖ ਲਾ, ਰੱਖ ਲਾ, ਰੱਖ ਲਾ, ਖੁੱਲ੍ਹ ਗਿਆ ਮੂੰਹ ਜਿਹਾ, ਚੱਲ ਇਹ ਕਿਤੇ ਫਿਰ ਇਹ ਤਾਂ ਸਿੱਧੀ ਹੋ ਜੂ ਫੇਰ। ਇੱਥੇ ਦੇਖ ਲੈ ਕੋਈ ਚੀਜ਼ ਪਈ ਹੋਣੀ ਆ। ਰੋਟੀ ਤਾਂ ਅਸੀਂ ਬਣਾਉਣ ਦੇ ਆਪਣੀ ਦੇ ਚੱਕਰ 'ਚ ਆਏ ਦੇ ਵਿੱਚ ਰੋਟੀ ਆਪਣੀ ਬਣਾਉਣੀ, ਆਪਾਂ ਮਸ਼ੀਨ ਤੇ ਸਮਾਨ ਮਿਰਚ ਮਸਾਲਾ ਉੱਥੇ ਹੀ ਛੱਡਿਆ ਏ, ਉਹਦੇ ਕਰਕੇ ਹੁਣ ਕੈਂਸਲ ਹੀ ਕਰਨਾ ਪੈ ਗਿਆ। ਆਹ ਭਾਂਡੇ ਭੁੰਡੇ ਤਾਂ ਇੱਥੇ ਹੀ ਪਏ ਆ ਬਾਈ ਪੂਰੇ। ਹੈਗਾ ਦਾਤੀ ਹੈਗੀ ਆ, ਲੈ ਆਹ ਦੇਖ ਦਾਤੀ ਆ, ਲੈ ਇਹਦੇ ਨਾਲ ਪੱਟ, ਦੇਖ ਨਾਲ ਹਥਿਆਰ।
ਹਥਿਆਰ ਵੀ ਬਹੁਤ ਖਤਰਨਾਕ।
ਦਾਤੀ ਆ ਬਾਈ ਇਹਨਾਂ ਦੀ, ਖੇਤਾਂ 'ਚ ਕੰਮ ਕਰਦੇ ਆ, ਦਾਤੀ ਕਿਹਦੇ ਆ ਇਹ?
ਆਪਣੇ ਦਾਤੀਆਂ ਦੇ ਲਾ ਕਿੱਦਾਂ ਦੇ ਨੇ।
ਹੱਥ ਵਾਲਾ ਦਾਤੀ ਇਹ ਵਧੀਆ ਹੈ, ਇਹਦਾ ਕੰਮ ਵਧੀਆ ਕਰਦੀ ਆ। ਬਾਕੀ ਮੌਸਮ ਬਾਈ ਸਾਥ ਦੇਈ ਜਾਵੇ ਹੁਣ, ਗੱਲ ਤਾਂ ਹੁਣ ਮੌਸਮ ਤੇ ਆ ਹਨਾ। 5-7 ਦਿਨ ਨੂੰ ਲੱਗ ਜਾਣਾ, ਉਹਤੇ ਬਾਅਦ ਫਿਰ ਆਪਾਂ ਆਪਣੇ ਪੱਕੇ ਏਰੀਏ 'ਚ ਜਾਵਾਂਗੇ ਹਨਾ, ਜਿੱਥੇ ਆਪਣੀ ਗੱਲਬਾਤ ਕਰੀ ਹੋਈ ਆ। ਸੋਆਬੀਨ ਵੱਢਾਂਗੇ ਉੱਥੇ, ਅਜੇ ਸੋਆਬੀਨ ਚੱਲਦੀ ਆ 5-6 ਦਿਨ ਨੂੰ। ਫਿਰ ਮੈਂ ਕਿਹਾ ਵੀ ਅਜੇ ਸੂਤ ਨਹੀਂ ਆਉਣੀ ਦੀ ਕਹਾਣੀ, ਉਹਦੇ ਕਰਕੇ ਫਿਰ ਨਾ ਇੱਧਰ ਨੂੰ ਆ ਗਏ। ਮੈਂ ਕਿਹਾ ਚਲੋ ਜਿਹੜਾ ਖਰਚਾ ਪਾਣੀ ਹੈ ਨਾ ਹੋਇਆ ਰਸਤੇ 'ਚ, ਉਹ ਪੂਰਾ ਹੋ ਜਵੇ, ਬਾਕੀ ਚਲੋ ਐ ਬੰਦਿਆਂ ਦਾ ਹੋ ਜਵੇ ਬਸ, ਬਾਕੀ ਆਪਣੀ ਮਾਲਕ ਦੀ ਮਰਜ਼ੀ ਆ। ਬਾਕੀ ਹੋ ਜਾਣਾ ਬਾਈ, ਵਧੀਆ ਸਿਸਟਮ ਆ। ਸੋਆਬੀਨ ਅਜੇ ਜਿੱਥੇ ਆਪਾਂ ਹੈਗੇ ਆ ਨਾ, ਬਹੁਤ ਖੜ੍ਹੀ ਆ, ਘੱਟੋ ਘੱਟ ਵੀਰੇ 10-12 ਦਿਨ ਜੇ ਲੱਗ ਗਏ ਤਾਂ ਆਪਣਾ ਵਾਰੇ ਨਿਆਰੇ ਆ। ਬਾਕੀ ਸਾਰੀਆਂ ਮਸ਼ੀਨਾਂ ਹਨਾ ਵਧੀਆ ਚੱਲਦੀਆਂ, ਕੋਈ ਮਸ਼ੀਨ ਬਾਈ ਉਰੇ ਜਿੰਨੀ ਮਸ਼ੀਨਾਂ ਆਲੇ ਦੁਆਲੇ ਇੱਕ ਆਈ ਜਾਂਦੀਆਂ ਨਾਲ ਦੀਆਂ ਆਉਂਦੀ ਸਾਰੇ ਜਿਹੜੇ ਮਸ਼ੀਨ ਚੱਲ ਪੈਂਦੀ ਹੈ। ਏਰੀਆ ਇਹੋ ਜਿਹਾ ਐ ਨਹੀਂ ਹੈਗਾ ਕਿਸੇ ਦੇ ਮੂੰਹ ਨਹੀਂ ਦੇਖਣ ਵਾਲਾ ਕੰਮ ਨਹੀਂ ਹੈਗਾ। ਬਾਕੀ ਵਢਾਈ ਆ ਜਿਹੜੀ ਨਾਲ ਦੀ ਨਾਲ ਪੇਮੈਂਟ ਦੇਈ ਜਾਂਦੇ ਆ। ਇਹ ਨਹੀਂ ਹੈਗਾ ਵੀ ਹਨਾ ਕੋਈ ਇਹੋ ਜਿਹਾ ਬੰਦਾ, ਇੱਕ ਦੋ ਬੰਦੇ ਹੈਗੇ ਆ ਵੀ ਜਿਹੜਾ ਮਤਲਬ ਸਵੇਰੇ ਲੈ ਲਈ ਬਾਈ, ਹਨੀ ਹੈ ਨਹੀਂ ਸ਼ਾਮ ਨੂੰ, ਚੱਲ ਇੰਨਾ ਵੀ ਆਪਾਂ ਨੂੰ ਕਿਆ ਬੇਇਤਬਾਰੀ ਆ ਨਾ, ਇੱਕ ਰਾਤ ਦੇ ਵਿੱਚ ਕੀ ਫਰਕ ਪੈਣ ਲੱਗਿਆ। ਤਾਂ ਕਰਕੇ ਆਪਾਂ ਵੀ ਉਹਨੂੰ ਕਹੀਦਾ, ਕੱਲ੍ਹ ਵੱਢੇ ਤੇ ਉਰੇ, ਮੈਂ ਕਿਹਾ ਵੀ ਯਾਰ ਪੇਮੈਂਟ ਆ, ਕਹਿੰਦੇ ਕੱਲ੍ਹ ਨੂੰ ਸਰਦਾਰ ਜੀ ਸਵੇਰੇ ਮਿਲੂਗੀ। ਮੈਂ ਕਿਹਾ ਠੀਕ ਆ। ਸਵੇਰੇ ਬੰਦੇ ਨੇ ਆਪ ਫੋਨ ਲਾਇਆ, ਸੁੱਤਾ ਪਿਆ ਤਾਂ, ਕਹਿੰਦੇ ਬਈ ਪੈਸੇ ਲੈ ਆ ਆਪਣੇ। ਆਪਾਂ ਜਾ ਕੇ ਆਪਣੇ ਲੈ ਆਏ ਹਨਾ। ਉਹਦੇ ਬਾਅਦ ਫਿਰ ਇੱਕ ਦੋ ਹੁਣ ਜਿੱਧਰ ਅੱਜ ਚੱਲਦੀ ਆ, ਉੱਧਰ ਵੀ ਕਹਿੰਦੇ ਨਾਲ ਦੀ ਨਾਲ ਦੇਵਾਂਗੇ ਸਰਦਾਰ ਜੀ। ਮੈਂ ਕਿਹਾ ਚਲੋ ਵਧੀਆ।
ਹੈਂ? ਚੱਲ ਮੈਂ ਪੱਟਦਾ, ਖੜ੍ਹ ਜਾ। ਚਲੋ ਠੀਕ ਆ ਬਾਈ, ਬਾਕੀ ਥੋੜ੍ਹੀ ਜਿਹੀ ਵੀਡੀਓ ਨਾ ਲੰਬੀ ਹੋ ਜਾਂਦੀ ਆ, ਉਹਦੇ ਕਰਕੇ ਨੈੱਟ ਆ ਬਾਈ, ਇੱਥੇ ਤਾਂ ਫੋਨ ਪਰ ਗੱਲ ਨਹੀਂ ਹੁੰਦੀ। ਤੁਸੀਂ ਹਿਸਾਬ ਲਾ ਲਓ ਵੀ ਫੋਨ ਪਰ ਗੱਲ ਨਹੀਂ ਹੁੰਦੀ ਹੈਗੀ, ਫੋਨ ਦੀ ਨੈਟਵਰਕ ਰੇਂਜ ਨਹੀਂ ਆਉਂਦੀ ਹੈਗੀ, ਨੈੱਟ ਦੀ ਤਾਂ ਕੀ ਆਉਣੀ ਆ। ਫੇਰ ਵੀਡੀਓ ਲੰਬੀ ਹੋਣ ਕਰਕੇ ਹੈ ਨਾ, ਰਾਤ ਦੀ ਹੁਣ ਵੀਡੀਓ ਇੱਕ ਹੋਈ ਆ 36 ਮਿੰਟ ਦੀ, ਪਹਿਲੀ ਵੀਡੀਓ ਆਪਣੀ ਚਲਾਈ ਦੀ, ਹਲੇ ਤੱਕ ਨਹੀਂ ਪਈ, ਉਹ 35-36% ਪਰ ਖੜ੍ਹੀ ਆ, ਉੱਕਣੇ ਚੱਲਦੀ ਆ। ਚੱਲੀਏ ਫਿਰ?
ਠੀਕ ਆ।
ਹਾਂ, ਢਾਬੇ ਪਰ ਤੇ ਲਿਆ ਕੇ ਰੋਟੀ ਅੱਜ ਖਾ ਲੈਂਦੇ ਆ, ਫਿਰ ਸ਼ਾਮ ਵਾਲੇ ਦਾ ਜੋੜ ਲਾਂਗੇ ਆਪਣਾ ਜੱਕਾ, ਠੀਕ ਨੀ? ਠੀਕ ਆ ਬਾਈ ਜੀ, ਸ਼ੁਕਰੀਆ ਜੀ।
ਕਿਹੜਾ ਚੈਨਲ ਆ ਵੀਰੇ?